ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਕਲਸ ਬਾਰਡਰ ਖੇਮਕਰਨ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ ਬਾਈ ਮੇਹਰ ਸਿੰਘ ਦੇ ਫਾਰਮ ਤੇ ਆ ਗਏ ਆ। ਵਧੇਰੇ ਜਾਣਕਾਰੀ ਲੈ ਕੇ ਦੇਣੇ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ। ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ।
ਵੇਖ ਗਿਆ ਫਿਰ ਪਹਿਲਾ ਮਾਲ ਟਿਕਟਾਂ ਕੋ?
ਪਹਿਲਾਂ ਮੈਂ ਨਾ ਘੰਟੇ ਡੇਢ ਘੰਟੇ ਜੀ ਵੇਖ ਗਿਆ ਜੀ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਮੈਂ ਨਾ ਮੁੰਦਰੀ ਵਰਗੀਆਂ ਦੋਵੇਂ ਝੋਟੀਆਂ ਨੇ, ਕੋਈ ਸ਼ੱਕ ਹੀ ਨਹੀਂ ਹੈਗਾ ਤੇ ਤੇ ਫਿਰ ਬਿਲਕੁਲ ਸੀਲ ਸਲੱਗ।
ਇਹ ਅੱਜ ਵੀ ਘੰਟੇ ਵਾਲਾ ਹੀ ਕੰਮ ਆ ਹਨਾ? ਤੋਹਫੇ ਹੀ ਦੋਵੇਂ ਆ। ਹਾਂ, ਤੋਹਫੇ ਹੀ ਆ ਦੋਵੇਂ ਝੋਟੀਆਂ। ਹਾਂ ਬਾਈ ਮੇਹਰ, ਇਸ ਝੋਟੀ ਤੋਂ ਲੱਗੀ ਆ ਸ਼ੁਰੂਆਤ ਕਰੀਏ ਤੇ ਪਹਿਲਾ ਪਹਿਲਾ ਦੋਵੇਂ ਸੂਆ ਨਾ, ਕਿੰਨਾ ਰੈਡੀ ਦੁੱਧ ਭਰਾ?
ਪਹਿਲਾ ਪਹਿਲਾ ਦੋਵੇਂ। ਇਹਦੇ ਥੱਲੇ ਦਸ ਕਿਲੋ।
ਦਸ ਕਿਲੋ ਹਨਾ ਰੈਡੀ, ਤੇ ਬੱਚਾ ਮਗਰ ਮੇਲ ਕਾਫ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਪੰਦਰਾਂ ਵੀਹਾਂ ਦਿਨਾਂ 'ਚ ਦੁੱਧ ਤੇ ਡੰਗਰ ਚੜਦਾ, ਮੁੜ ਕੇ ਵਧੇਗੀ।
ਹਫਤਾ ਹੋਇਆ ਜੇ ਅਜੇ ਦਸ ਕਿਲੋ।
ਅਜੇ ਹਫਤਾ ਆ। ਉਹ ਨਾੜੂ ਨਾਲ ਇਹਦਾ ਕਿਤੇ ਬੱਚੇ ਬੁੱਚੇ ਖਿੱਚ ਲਿਆ ਤੇ ਉਹਦਾ ਨਾੜੂ ਨਾਲ ਆ।
ਖੁੱਲ ਗਏ, ਹਾਂ ਖੁੱਲ ਕੇ ਤੋਰਾ ਕਰਾਈਏ ਚੈੱਕ। ਸੱਜਣੋ ਪਹਿਲਾ ਸੂਆ, ਪਲੂਣ ਪਲੂਣ ਕੱਟੀਆਂ ਦੋਵੇਂ ਹੀ ਆ, ਤੋਹਫੇ ਆ, ਠੀਕ ਆ। ਸਿੰਗ ਸੁੰਗ ਦੀ ਕੁਆਲਿਟੀ ਕਿੰਗਰੇ ਵਾਲਾ ਸਿੰਗ ਦੇਖ ਸਕਦੇ ਜੇ, ਤੇ ਦੋਵੇਂ ਸੋਹਣੀਆਂ ਕੱਟੀਆਂ ਕਰਮ ਵਾਲੀਆਂ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬੰਦ ਗਿਆ, ਥਾਣ ਬੜੇ ਸੋਹਣੇ ਕਰਮਾਂ ਲੱਗੇ। ਦਸ ਕਿਲੋ ਨੈਟ ਦੁੱਧ ਆ ਬਾਈ ਕਹਿੰਦਾ, ਠੀਕ ਆ। ਬਾਕੀ ਜਿਹੜੀ ਨਰਖ ਪਰਖ ਤਸੱਲੀ ਤਾਂ ਹਾਂ ਫਰਜ਼ ਬਣਦਾ ਤੁਹਾਡਾ ਕਰਨ ਦਾ, ਉਹ ਆ ਕੇ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਤੋਰ ਦੇ ਬਾਈ ਲੰਮੀ, ਮੈਂ ਇਹਨੂੰ ਇਹਨੂੰ ਤੋਰ ਦੇ ਘਰ ਵੱਲ ਨੂੰ। ਲਓ ਜੀ, ਬੱਚੇ ਵੀ ਮਗਰ ਬੜੇ ਸੋਹਣੇ ਪਾਏ ਕਰਮ ਵਾਲੀਆਂ ਨੇ। ਲਓ ਜੀ, ਆਰਡਰ ਕੁਆਲਿਟੀ ਬੜੀ ਪੱਧਰ ਹੱਥਾਂ ਲੇਵਾ, ਕਈ ਰਾਂ ਪਹਿਲਣਾ ਦਾ ਥੋੜਾ ਜਿਹਾ ਬਾਈ ਸ਼ਾਹੀ ਭਾਂਦੀਆਂ, ਪਰ ਨਹੀਂ, ਬਿਲਕੁਲ ਓਕੇ ਰਿਪੋਰਟ ਆ। ਲਓ ਜੀ, ਤੋਰ ਤੇ ਲੰਮੀ ਮੜਿਆ ਹੁਣ। ਲਓ ਜੀ, ਮੋੜ ਲਿਆ ਵੀਰੇ।
ਬਾਕੀ ਬਾਬਾ ਜੀ ਸੀਲ ਸਲੱਗ ਨੇ, ਧੂਰ ਛੱਟਾ ਖਾਣ ਬਾਅਦ ਘਾੜ ਵਾ, ਸਾਰੀ ਗਰੰਟੀ ਹੋਊਗੀ ਆਪਣੀ।
ਹਾਂ ਨਹੀਂ ਸੋਹਣੀਆਂ ਏ, ਕੱਦ ਵਜਨ ਵੀ ਪੂਰੇ ਲੋਡ ਚ ਆ।
ਹਾਂਜੀ
ਹੂੰ ਕੱਦ ਵਜਨ ਵੀ ਪੂਰੇ ਆ, ਸੋਹਣੇ ਆ, ਵੱਡੇ ਆ। ਕਈ ਪਹਿਲਣਾ ਆਖ ਲਓ ਛੋਟੀਆਂ ਜਿਹੀਆਂ ਪਲੂਣ ਹੁੰਦੀਆਂ, ਇਹ ਵੱਡੇ ਕੱਦ ਢਾਂਚੇ 'ਚ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਥਾਂ ਲੇਵਾ ਬੜਾ ਸੋਹਣਾ ਕੰਮ ਦਾ ਲੱਗਾ ਹਨਾ ਦੋਨੋਂ।
ਕੋਈ ਸ਼ੱਕ ਹੀ ਨਹੀਂ ਝੋਟੀਆਂ ਤੇ ਜੀ। ਬਹੁਤ।
ਵਾਹ ਜੀ ਵਾਹ, ਕੀ ਬਾਤ ਆ, ਥਣ ਬਹੁਤ ਸੋਹਣੇ ਹਨਾ।
ਹਾਂਜੀ ਹਾਂਜੀ, ਦਸ ਕਿਲੋ ਦੁੱਧ।
ਦਸ ਕਿਲੋ ਦੁੱਧ ਆ, ਠੀਕ ਆ। ਮੁੱਲ ਕੀ ਕਰ ਦਈਏ?
ਮੁੱਲ ਇਹਦਾ ਲੱਖ ਰੁਪਈਆ,
ਦੇ ਕੇ ਨੇ ਦਈਏ,
ਪਚਾਨਵੇਂ ਦੀ ਦੇ ਦਿਆਂਗੇ,
ਹੋਰ ਤਿੰਨ ਛੱਡ ਦਈਏ, ਬਾਨਵੇਂ ਦੀ ਜਾਨ ਦੀ।
ਹੋਰ ਛੱਡ ਦਈਏ। ਚਲੋ ਬਾਬਾ ਜੀ ਬਾਨਵੇਂ ਦੇ।
ਬੜਾ ਪਿਆਰ ਕਰਦੇ ਭੈਣ ਭਰਾ ਹਨਾ।
ਠੀਕ ਹੈ ਜੀ, ਠੀਕ ਹੋ ਗਿਆ, ਠੀਕ ਹੋ ਗਿਆ।
ਆ ਵੀ ਪਹਿਲਾ ਸੂਆ ਪਲੂਣ ਹੀ ਆ ਗਈ ਹਨਾ।
ਇਹ ਵੀ ਪਹਿਲਾ ਸੂਆ ਜੀ। ਹਾਂਜੀ ਹਾਂਜੀ।
ਇਹਦਾ ਥਣ ਉਦੋਂ ਵੀ ਚੰਗਾ ਲੱਗਾ। ਵਾਹ ਜੀ ਵਾਹ, ਮੋਟਾ ਮੋਟਾ ਤੇ ਨਾੜੂ ਨਾਲ ਬੱਚੇ ਦੇ ਹਨਾ।
ਮੈਂ ਨਾ ਥਣ ਤਾਂ ਕਿਆ ਹੀ ਬਾਤਾਂ ਨੇ ਤੇ ਝੋਟੀਆਂ ਚੰਗੀਆਂ ਦੋਵੇਂ। ਹਾਂਜੀ, ਬੱਚੇ ਦਾ ਨਾੜੂ ਨਾਲ ਆ।
ਖੁੱਲ ਗਏ। ਇਹ ਉਹਦੇ ਨੂੰ ਵੀ ਸਿਰਾ ਹੈ, ਇਹ ਆਂਦੀ ਮੈਂ ਉਹ ਤੋਂ ਜ਼ਿਆਦਾ ਉਹਦੀ ਮੈਂ ਹਨਾ। ਐ ਲੱਗਦਾ ਜਿਵੇਂ ਦੋਵੇਂ ਨਾ ਭੈਣਾਂ ਭੈਣਾਂ ਹੀ ਹੁੰਦੀਆਂ ਏ, ਇੱਕੇ ਘਰੋਂ ਜਿਵੇਂ ਨਾ ਕਿਤੇ।
ਹਾਂ, ਇਸ ਤਰ੍ਹਾਂ ਹੀ ਗੱਲ ਆ।
ਵਾਹ, ਸੇ ਕਹਿੰਦਾ ਵੀ ਕਿੰਗਰਿਆਂ ਵਾਲਾ। ਫੇਸ ਕੁਆਲਿਟੀ ਬੜੀ ਸੋਹਣੀ ਕਰਮਾਂ ਵਾਲੀਆਂ ਦੀ।
ਇਹਦਾ ਦੁੱਧ ਪੱਕਾ ਕਿੰਨਾ ਹੈ?
ਇਹਦਾ ਬਾਬਾ ਜੀ ਉਤਰ ਹੈ ਤਾਂ ਅੱਠ ਤੋਂ ਬਾਹਰ ਹੀ ਆ, ਪਰ ਤੁਸੀਂ ਅੱਠ ਹੀ ਗਿਣੋ। ਹਾਂਜੀ, ਕਿਉਂਕਿ ਜਾ ਕੇ ਕੋਈ ਵੱਧ ਹੀ ਨਿਕਲੇ ਤੇ ਫੇਰ ਹੀ ਸਵਾਦ ਆਉਂਦਾ ਤੇ ਇਹ ਵੱਡੀ ਥੋੜੀ ਜਿਹੀ ਉਹਦੇ ਨਾਲ, ਥੋੜਾ ਜਿਹਾ ਫਰਕ ਫਰਕ ਆ ਥੋੜਾ ਜਿਹਾ।
ਅੱਛਾ, ਇਹਦਾ ਅੱਠ ਤੋਂ ਬਾਹਰ ਆ ਤੇ ਅੱਠ ਕਿਲੋ ਮੰਨ ਲਗੇ ਹਨਾ। ਕੱਦ ਥੋੜਾ ਜਿਹਾ ਉਹਦੇ ਨਾਲੋਂ ਵੱਡਾ, ਥੋੜੀ ਜੀ ਕੱਦ 'ਚ ਵੱਡੀ ਉਹਦੇ ਨਾਲੋਂ। ਮੋੜ ਲਿਆਓ ਸੱਜਣੋ, ਉਹਦੇ ਝੋਟੀ ਨੂੰ ਕੱਦ 'ਚ ਝੋਟੀ ਸਗੋਂ ਵੱਡੀ ਆ। ਥਣ ਥੁਣ ਬੜਾ ਮੋਟਾ ਆ ਜਾਂਦਾ ਸਗੋਂ। ਪੋਲੀਆਂ ਵਰਗੀਆਂ ਨਾ ਦੋਵੇਂ।
ਹਾਂਜੀ ਹਾਂਜੀ, ਰੋਮ ਵਰਗੀਆਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਦਵਾਈ ਦੀਆਂ ਬਿਲਕੁਲ ਸਾਫ।
ਠੀਕ ਆ ਜੀ, ਠੀਕ ਆ ਜੀ, ਵਾਹ ਜੀ ਵਾਹ। ਤੇ ਕੱਦ ਕੁੱਦ ਦੋਵਾਂ ਦੇ ਚੰਗੇ ਆ। ਥਣ ਦੇਖ ਸਕਦੇ ਜੀ, ਮੋਟਾ ਸਗੋਂ ਉਹਦੇ ਨੂੰ। ਲਓ ਜੀ, ਕਿਆ ਬਾਤਾਂ। ਤੇ ਨਾੜੂ ਇਹਦੇ ਬੱਚੇ ਦੇ ਨਾਲ ਹੈਗਾ ਸੱਜਣੋ। ਇਹ ਕਿੰਨੇ ਦੀ ਦੇ ਦਈਏ?
ਇਹਦਾ ਵੀ ਓਨਾ ਹੀ ਕਰ ਲਗੇ, ਉਤਰ ਝੋਟੀ ਦਾ ਉਹ ਤੋਂ ਵੀ ਜ਼ਿਆਦਾ ਹੀ ਆ ਇਲਾਕੀ।
ਇਹ ਲੱਖ ਹੀ ਤੇ ਬਾਨਵੇਂ ਦੀ ਦੇ ਦਈਏ, ਜਿਹੜੀ ਮਰਜ਼ੀ ਲੈ ਜੇ, ਬਾਨਵੇਂ ਬਾਨਵੇਂ।
ਮੈਂ ਤਾਂ ਬਾਨਵੇਂ ਹੀ ਤੱਕਣਾ ਇਹਨੂੰ ਥੋੜਾ ਜਿਹਾ
ਨਹੀਂ ਜਾਣ ਦਈਏ, ਕੱਦ ਸਗੋਂ ਵੱਡਾ ਤੇ ਜਾਣ ਦਈਏ।
ਜਾਣ ਦਈਏ। ਚਲੋ ਜੀ, ਬਾਨਵੇਂ ਦੀਆਂ ਦੋਵੇਂ, ਬਾਨਵੇਂ ਬਾਨਵੇਂ ਦੀਆਂ, ਭਾਵੇਂ ਕੋਈ ਉਹ ਲੈ ਲੇ ਤੇ ਭਾਵੇਂ ਇਹ ਲੈ ਲੇ ਤੇ ਭਾਵੇਂ ਕੋਈ ਜੋੜਾ ਹੀ ਲੈ ਲੇ।
ਹਾਂ, ਜਾਣ ਲਈ ਭਾਵੇਂ ਇਹ ਲੈ ਲੈ। ਠੀਕ ਆ।
ਹਾਂਜੀ ਹਾਂਜੀ,
ਲਓ ਸੱਜਣੋ, ਤੇ ਚਵਾਈ ਧਾਰਾਂ ਮਰਵਾਉਣੀਆਂ ਏ?
ਰਾਤ ਗਏ
ਮਰਵਾਓ ਧਾਰਾਂ, ਮਰਵਾਓ ਜੀ। ਲਓ ਸੱਜਣੋ, ਧਾਰਾਂ ਮਰਵਾ ਕੇ ਸ਼ਾਰਟ ਵੀਡੀਓ ਥੋੜਾ ਵਿਖਾਉਣੇ ਤੁਹਾਨੂੰ। ਤੇ ਇਹ ਮੱਝਾਂ ਜੇ। ਲਓ ਜੀ, ਬੱਚਾ ਛੱਡ ਕੇ ਤੁਹਾਨੂੰ ਧਾਰਾਂ ਮਰਵਾ ਕੇ ਤੁਹਾਨੂੰ ਵੀਰ ਵਿਖਾ ਦਿੰਨੇ ਆ। ਬਾਕੀ ਚਵਾਈ ਚੰਗੀ ਹੋਣੀ, ਥਣ ਚੰਗਾ ਲੱਗਾ।
ਚੇਨਾ ਰਸ ਧੱਕਾ ਲਓ ਜੀ।
ਲਓ ਜੀ ਸੱਜਣੋ, ਧਾਰਾਂ ਜਿਹੜੀਆਂ ਮਰਵਾ ਕੇ ਬਾਲਟੀ 'ਚ ਵਿਖਾ ਦਿੰਨੇ ਆ। ਠੀਕ ਆ। ਇਹ ਮਗਰਲੇ ਥਣਾਂ ਦਾ ਸੱਜਣੋ ਜਿਹੜਾ ਚਵਾ ਜੇ ਦੇਖ ਸਕਦੇ ਜੀ, ਚੋਣ ਵਾਕਈ ਬੜੀ ਚੋਣ ਓਕੇ ਆ। ਠੀਕ ਆ।
ਮੈਂ ਕਦੀ ਮੱਝ ਚੋਈ ਵੀ ਨਹੀਂ ਗਿਆ, ਨਹੀਂ ਆਵੇ ਗੂਠਾ ਭੰਨ ਕੇ ਡਿਆ ਚੋਣ ਨੂੰ।
ਹਾਂ ਹਾਂ, ਚੋਈ ਵੀ ਨਹੀਂ ਕਦੀ। ਅੱਛਾ, ਚੱਲ ਅੱਗੇ ਪਿੱਛੇ ਅਗਲੀਆਂ ਵੀ ਮਰਵਾ ਦੇ, ਬਸ ਕਰੋ। ਲਓ ਜੀ, ਲਓ ਜੀ ਸੱਜਣੋ, ਅਗਲੀਆਂ ਵੀ ਬੜੀਆਂ ਸਵਾਦ ਆਉਂਦਾ, ਆਨੰਦ ਹੀ ਆਉਂਦਾ ਚੋਣ ਦਾ ਤੇ। ਠੀਕ ਹੈ ਜੀ, ਬਸ ਕਰੋ ਜੀ।
ਬਸ ਕਰੀਏ ਜੀ, ਇਹਨੂੰ ਉੱਥੇ ਬੰਨ੍ਹ ਦੇ ਮਗਰ ਚਾਚਾ ਨੂੰ ਦੂਜੀ ਵੱਲੇ ਵੀ
ਦੂਜੀ ਦੀਆਂ ਵੀ ਵਿਖਾਈਏ ਹਨਾ। ਹੁਣ ਇਹਦਾ ਬੱਚਾ ਲਾ ਕੇ ਨਾੜੂ ਵਾਲਾ ਤੇ ਵਿਖਾਓ। ਛੱਡੋ ਬੱਚਾ।
ਉਹਦਾ ਮੈਂ ਪਾਣੀ ਲੈਣਾ।
ਲਓ ਜੀ, ਲਓ ਜੀ, ਇਹਦੀਆਂ ਵੀ ਧਾਰਾਂ ਮਰਵਾ ਕੇ ਜਿਹੜੀਆਂ ਤੁਹਾਨੂੰ ਵਿਖਾ ਦਿੰਨੇ ਆ। ਠੀਕ ਹੈ, ਧਾਰਾਂ ਹੀ ਮਰਾਉਣੀਆਂ, ਬਾਕੀ ਚੋਣ ਚਵਾ ਦਾ ਜਿਹੜਾ ਹਾਂ ਆਪਦੀ ਤਸੱਲੀ ਫਿਰ ਵੀ ਕਰ ਲਿਓ ਆ ਕੇ।
ਮੈਨੂੰ ਨਾ ਪੂਰੀ ਚੋਣ ਦੀ ਵੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਾ ਹੀ ਨਹੀਂ ਗੀ।
ਅੱਛਾ ਅੱਛਾ, ਧਾਰਾਂ ਧੁਰਾਂ ਹੀ ਮਰਵਾਉਂਦੇ ਤੁਸੀਂ ਹਨਾ।
ਆਵੇ ਧਾਰਾ ਧੂਰਾ ਮੈਂ ਮਰਾਉਣ ਵਾਲਾ ਹੈ।
ਚੱਲ ਕੋਈ ਨਹੀਂ, ਅਗਲੀਆਂ ਮਰਵਾ ਦਿਓ ਹਨਾ।
ਹਾਂਜੀ ਹਾਂਜੀ,
ਲਓ ਜੀ, ਬੱਚੇ ਨੂੰ ਵੀ ਪੂਰੀ ਸਹਿਮਤ ਆ ਝੋਟੀਆਂ, ਕਈ ਪਹਿਲਣਾ ਜਿਹੜੀਆਂ ਕਰਦੀਆਂ।
ਮੈਂ ਤੁਹਾਨੂੰ ਦੱਸਿਆ ਮੈਂ ਕਦੀ ਕਰਦੀਆਂ, ਮੈਂ ਕਦੀ ਮੱਝ ਚੋਈ ਨਹੀਂ ਤੈਨੂੰ ਬਿਲਕੁਲ ਹੀ।
ਹਾਂ, ਅੱਛਾ, ਚੋਂਦਾ ਕੌਣ ਫਿਰ?
ਉਹ ਨਾਲ ਦਾ ਹੀ ਚਾਹੁੰਦਾ ਵਾ।
ਨਾਲ ਦਾ ਭਰਾ ਚੋਂਦਾ?
ਚੱਲ ਇੱਕ ਹੱਥ ਨਾਲ ਮਰਾ ਦਿੰਦੇ ਆ।
ਕੋਈ ਨੀ, ਉਹਨੂੰ ਮਰਵਾ ਦਿਓ ਧਾਰਾ, ਉਹਨੂੰ ਆਵਾਜ਼ ਮਾਰ ਲੈਣੀ ਤੇ ਨਹੀਂ।
ਹੂੰ ਨਹੀਂ ਨਹੀਂ, ਉਹਨੇ ਨਹੀਂ ਹੋਣਾ, ਤੈਨੂੰ ਪਤਾ ਦੋ ਦੋ ਵੱਜ ਗਈਆਂ, ਕੰਮ ਨਿਬੜਿਆ ਗਿਆ।
ਬਸ ਠੀਕ ਆ। ਆ ਇਧਰੋਂ ਮਾਰ ਦੋ, ਐ ਥਾਂ ਦੀਆਂ ਮਾਰ ਦੋ।
ਆਵੇ ਨਾ ਭੂਰ ਜੀ ਤਾਂ ਮਰਾਇਆ ਆਉਂਦਾ ਛਟਾ ਜਿਹੜਾ ਮੈਨੂੰ ਵੰਡ ਨਹੀਂ ਗਈ।
ਹੂੰ, ਚੋਇਆ ਕਰੋ ਡੰਗਰ, ਵੰਡ ਆ ਜਾਂਦੀ ਆ।
ਨਹੀਂ ਹੁਣ ਸਿੱਖਣੀ ਹੈਗਾ ਮੈਂ ਕੰਮ ਜੀ
ਹਾਂ ਸੱਜਣੋ, ਝੋਟੀਆਂ ਚੰਗੀਆਂ, ਬਾਕੀ ਚੋਣ ਓਕੇ ਆ। ਤੇ ਤੁਹਾਨੂੰ ਇੱਕ ਵਾਰ ਨੇੜ ਤੋਂ ਚੈੱਕ ਕਰਾ ਦਿੰਦੇ ਆ। ਪਰਾਂ ਹੋ ਮਾੜਾ ਜਿਹਾ। ਠੀਕ ਆ ਜੀ, ਸਾਈਡ ਹੋ ਜਾਓ ਮਾੜਾ ਜਿਹਾ। ਲਓ ਜੀ, ਲਓ ਸੱਜਣੋ,
ਨਾ ਨਾ ਛਟਾ ਜਿਹਾ ਕਰ।
ਲਓ ਓਕੇ ਆ ਚੋਣ ਆ, ਵੇਖ ਲਓ ਆ ਮਰਵਾ ਕੇ। ਤੇ ਬਾਕੀ ਚੰਗੀਆਂ, ਤੇ ਤੁਸੀਂ ਆਪਣੀ ਤਸੱਲੀ ਕਰਕੇ ਫਿਰ ਵੀ ਲੈ ਕੇ ਜਾਣਾ, ਤੁਹਾਡਾ ਫਰਜ਼ ਬਣਦਾ ਚੋਣ ਦਾ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।